ਜੀ 19th ਐਂਡ 20th ਇੱਕ ਰਾਤ ਪਹਿਲਾਂ ਜੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ ਆਰਿਆ ਨਾਮ ਦਾ ਮੁੰਡਾ ਹੈਗਾ ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ 라ਹ ਜਾਂਦਾ ਹੈ ਜੀ ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ ਉਹਦੇ ਨੇੜੇ ਇੱਕ ਮਰਡਰ ਹੋਇਆ ਜਦੋਂ ਸਾਡੀ ਪੁਲਿਸ ਪਾਰਟੀਆਂ ਜਿਹਨੂੰ ਕਿ ਸਾਡੀ ਟੀਮ ਲੀਡ ਕਰ ਰਹੀ ਸੀਗੇ ਤੋਂ ਸੁਪਰਵਾਈਜ਼ ਕਰ ਰਹੀ ਸੀਗੇ ਐਸਪੀ ਡੀ ਦੇ ਉਹਨਾਂ ਦੇ ਨਾਲ डीएसपी गुरशंकर ਤੇ ਉਹਨਾਂ ਦੀ ਟੀਮ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇੱਕ ਬਲਾਈਂਡ ਮਰਡਰ ਸੀਗਾ ਉਹਨੂੰ ਟ੍ਰੇਸ ਕਰ ਲਿਆ ਗਿਆ ਜੋ ਘਟਨਾਕ੍ਰਮ ਇਹਦਾ ਹੋਇਆ ਕਿ ਆਰਿਅਨ ਜੋ ਕਿ ਵਿਕਟਿਮ ਹੈਗਾ ਉਹਦੇ ਨਾਲ ਉਹਦਾ ਕਜ਼ਨ ਜਿਹਦਾ ਨਾਂ ਨਵੀਨ ਕੁਮਾਰ ਉਹਦਾ ਕਜ਼ਨ ਹੈਗਾ ਇਹ ਦੋਨੋਂ ਲੁਧਿਆਣੇ ਗਏ ਸੀਗੇ ਇੱਕ ਆਪਣੀ ਇੱਕ ਰੈਡੀमेड ਗਾਰਮੈਂਟਸ ਦੀ ਸ਼ਾਪ ਕਰਦਾ ਇਹ ਸ਼ਾਪਿੰਗ ਕਰਨ ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਹੋਇਆ ਸੀ ਨਾਲ ਜਦੋਂ ਵਾਪਸ ਆ ਰਹੇ ਸੀਗੇ ਤੇ ਇੱਕ ਸੁੰਸਾਨ ਰਸਤੇ ਦੇ ਵਿੱਚ ਸੁੰਸਾਨ ਥਾਂ ਤੇ ਰੁਕ ਕੇ ਤੇ ਨੇ ਉਹ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਊਰ ਕੀਤਾ ਹੋਇਆ ਸੀਗਾ 32 ਬੋਰ ਦਾ ਇਲੀਗਲ ਵੈਪਨ ਉਹਦੇ ਨਾਲ ਉਹਨੂੰ ਸ਼ਾਰਟ ਕਰਦਾ ਦੋ ਸ਼ਾਟਸ ਇੱਕ ਚੈਸਟ ਦੇ ਵਿੱਚ ਇੱਕ ਹੈੱਡ ਦੇ ਵਿੱਚ ਦੋ ਸ਼ਾਟਸ ਕੀਤੇ ਜਿਹਦੇ ਨਾਲ ਉਹਦੀ ਡੈਥ ਹੋ ਜੋ ਸਾਡੀ ਤਫ਼ਤੀਸ਼ ਦੇ ਵਿੱਚ ਆਇਆ ਹੈਗਾ ਇਹ ਘਟਨਾਕਰਮ ਦਾ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ ਜੋ ਇਹਦਾ ਕਜ਼ਨ ਆਰਿਅਨ ਇਹ ਨਵੀਨ ਦੇ ਨਾਲ ਪਿਛਲੇ 6-7 ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ ਉਹਦੇ ਮਦਦ ਉਸ ਦੁਕਾਨ ਦੇ ਵਿੱਚ ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲਣ ਦੀ ਸੋਚ ਰਿਹਾ ਸੀਗਾ ਤਾਂ ਇਹਦੇ ਦੱਸਣ ਮੁਤਾਬਕ ਕਿ ਇੱਕ ਕੰਪੀਟੀਸ਼ਨ ਇਹਦਾ ਆ ਜਾਂਦਾ ਬਿਕੋਜ਼ ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ ਤੇ ਇਸ ਕਾਰਨ ਵਸ਼ ਜੋ ਹਾਲ ਕੀ ਘੜੀ ਪਤਾ ਲੱਗ ਗਿਆ ਹੈ ਇਹਨੇ ਕੀਤਾ ਹੈਗਾ ਜੋ ਵੈਪਨ ਇਹ ਲੈ ਕੇ ਆਏ ਸੀਗਾ ਉਹ ਦੋ ਮੁੰਡੇ ਹੈਗੇ ਗੁਰਮੁਖਨ ਗੁਰਦੀਪ ਇਹਨਾਂ ਦੋਨਾਂ ਨੂੰ ਵੀ ਐਸੀ ਫੜ ਲਿਆ ਹੈ ਦੋਨੋਂ ਹੀ ਬ੍ਰਦਰਸ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣਾਲੇ ਹੈ ਗੁਰਮੁਖ ਸਿੰਘ ਤੇ ਪਹਿਲਾਂ ਵੀ ਦੋ ਪਰਚੇ ਦਰਜ ਹੈ ਇੱਕ ਐਨਡੀਪੀਐਸ ਐਕਟ ਦਾ ਉਹਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੇਗਾ ਤੇ ਇਹਨਾਂ ਤੋਂ ਦੋ ਗੱਡੀਆਂ ਵੀ ਐਸੀ ਜਿਹੜੀ ਕਿ ਇਹਨੇ ਘਟਨਾਕਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ ਉਹ ਵੀ ਬਰਾਮਦ ਕਰਨੀਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਬੱਤੀ ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਹੋਤੇ ਇੱਕ ਲਾਈਵ ਕਾਟਰਜ ਨੇ ਇੱਕ ਯੂਜ਼ਡ ਕਾਟਰਜ ਇਹ ਦੋਨੋਂ ਬਰਾਮਦ ਕੀਤੇ ਗਏ। ਇਹ ਪਹਿਲਾਂ ਵੀ ਇਨਵੋਲਵਮੈਂਟ ਸਰ ਕਿਸੇ ਕੇਸ ਜਿਆ ਨਹੀਂ ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ ਬਟ ਜੋ ਗੁਰਮukh ਹੈਗਾ ਉਹਦੇ ਤੇ ਦੋ ਪਰਚੇ ਤੱਕ ਕੁਝ ਤੇ ਅੰਦਰੋਂ ਪਰਮ ਹਾਂਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ ਉਹ ਅਸੀਂ ਬਰਾਮਦ ਕਰ ਲਿਆ ਹੈਗਾ 32 ਗੋਰ ਦਾ ਇੱਕ ਕੰਟਰੀ ਮੇਡ ਵੈਪਨ ਹੈ ਇੱਕ ਗੱਡੀ ਵੀ ਰਿਕਵਰ ਕੀਤੀ ਹੈ ਹਾਂਜੀ ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ ਇੱਕ ਐਟਿਓਜ਼ ਤੇ ਇੱਕ ਸਵਿਫਟ ਗੱਡੀ